ਕੱਲ੍ਹ ਲਗਾਤਾਰ 2-3 ਘੰਟੇ ਧੁੱਪ ਪੈਣ ਤੋਂ ਬਾਅਦ ਅੱਜ ਦਾ ਮੌਸਮ ਪੂਰੀ ਫੁੱਲ ਧੁੰਦ ਚਾਰੇ ਪਾਸੇ। ਬਾਏ ਦਾ ਵੇ, ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੇਰਾ ਰੂਟੀਨ ਦੇਖਣ ਨੂੰ ਮਿਲੂਗਾ। ਅੱਜ ਦੇ ਦਿਨ ਦਾ ਪਹਿਲਾ ਟਾਸਕ ਹੈ ਕਣਕ ਦੇ ਦੋ ਗੱਟਿਆਂ ਨੂੰ ਲੈ ਕੇ ਆਣਾ ਚੱਕੀ ਤੇ, ਤੇ ਇਹਨਾਂ ਦੀ ਪਿਸਾਈ ਕਰਾ ਕੇ ਲਿਆਉਣੀ, ਆਟਾ ਬਣਵਾ ਕੇ ਲਿਆਉਣਾ। ਜਿਹੜੇ ਗੱਟੇ ਚੱਕੀ ਤੇ ਧਰ ਕੇ ਆਉਣੇ ਨੇ, ਉਹ ਕਿਸੇ ਸਾਈਕਲ ਜਾਂ ਕਿਸੇ ਮੋਟਰਸਾਈਕਲ ਤੇ ਨਹੀਂ ਰੱਖ ਕੇ ਆਉਣੇ, ਉਹ ਲੈ ਕੇ ਆਣੇ ਨੇ ਕਾਰ ਤੇ। ਸਾਡੇ ਲਈ ਕਾਰ ਹੀ ਸਾਡਾ ਟਰੈਕਟਰ ਹੈ। ਖੋਲ੍ਹਦੇ ਹਾਂ ਕਾਰ ਦੀ ਡਿੱਗੀ ਤੇ ਇਹਦੇ 'ਚ ਧਰਦੇ ਹਾਂ ਗੱਟੇ ਇੱਧਰੋਂ ਅੰਦਰੋਂ ਚੱਕ ਕੇ। ਪਹਿਲਾਂ ਇਹ 'ਚ ਕੁਛ ਰੱਖ ਲਾਂਗੇ, ਪੱਲੀ ਪੁੱਲੀ, ਫਿਰ ਆਪਾਂ ਗੱਟੇ ਚੱਕ ਕੇ ਰੱਖ ਲਾਂਗੇ, ਨਹੀਂ ਤਾਂ ਅਦਰਵਾਈਜ਼ ਇਹ ਗੰਦੀ ਬਹੁਤ ਹੋ ਜਾਣੀ ਹੈ। ਹੁਣ ਆ ਜੂ ਕੰਮ ਲੋਟ। ਪੱਲੀ ਵਿੱਚ ਪਾਤੀ ਹੈ, ਗੱਟੇ ਦੋਨੋਂ ਰੱਖੇ ਗਏ। ਇਹਨੂੰ ਕਰ ਦਿੰਦੇ ਹਾਂ ਆਪਾਂ ਬੰਦ। ਹਾਂਜੀ, ਤਿਆਰ ਮੈਂ ਹੋ ਗਿਆ, ਗੱਡੀ ਸਟਾਰਟ ਕਰ ਲਈ, ਮੇਰਾ ਡਿਊਟੀ ਜਾਣ ਦਾ ਟਾਈਮ ਹੋ ਚੱਲਿਆ। ਤੇ ਰਸਤੇ 'ਚ ਜਾਂਦੇ ਜਾਂਦੇ ਚੱਕੀ ਤੇ ਆਪਾਂ ਗੱਟੇ ਧਰ ਜਾਂਗੇ, ਆਉਂਦੇ ਹੋਏ ਨੂੰ ਕਣਕ ਪੀਸੀ ਜਾਣੀ ਹੈ ਤੇ ਉਹ ਚੱਕ ਲਿਆਵਾਂਗੇ। ਆਟਾ ਚੱਕੀ ਤੇ ਪਹੁੰਚ ਗਏ ਆ ਜੀ। ਆਹੀ ਗੱਟੇ ਰੱਖਤੇ ਆ ਚੱਕੀ ਤੇ, ਤੇ ਹੁਣ ਅਸੀਂ ਜਾ ਰਹੇ ਹਾਂ ਆਪਦੀ ਡਿਊਟੀ। ਧੁੰਦ ਅੱਜ ਬਹੁਤ ਜ਼ਿਆਦਾ ਹੈ, ਜਮੇ ਨਹੀਂ ਕੁਛ ਵੀ ਦੀਂਹਦਾ। ਅਸੀਂ ਆਰਾਮ ਨਾਲ ਹੌਲੀ ਹੌਲੀ ਜਾ ਰਹੇ ਹਾਂ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਆਪਦੇ ਸਕੂਲ ਆਪਣੀ ਡਿਊਟੀ ਤੇ। ਧੁੰਦ ਬਹੁਤ ਜ਼ਿਆਦਾ ਹੋਣ ਦੇ ਕਰਕੇ ਥੋੜ੍ਹਾ ਟਾਈਮ ਲੱਗ ਗਿਆ ਤੇ ਦੋ ਛੁੱਟੀਆਂ ਤੋਂ ਬਾਅਦ ਆਏ ਆ, ਤਾਂ ਕਰਕੇ ਥੋੜ੍ਹਾ ਔਖਾ ਵੀ ਲੱਗਦਾ ਅੱਜ ਆਉਣਾ। ਕੰਮ ਚਾਹੇ ਜਿਹੜਾ ਮਰਜ਼ੀ ਹੈ, ਅਗਰ ਛੁੱਟੀਆਂ ਤੋਂ ਬਾਅਦ ਤੁਸੀਂ ਜਾਓ ਨਾ, ਦੋ ਤਿੰਨ ਛੁੱਟੀਆਂ ਤੋਂ ਬਾਅਦ, ਤਾਂ ਤੁਹਾਨੂੰ ਔਖਾ ਲੱਗਦਾ ਇੱਕ ਵਾਰ ਜਾਣ ਤੇ। ਅੱਜ ਉਹੀ ਸਾਡੇ ਨਾਲ ਹੋ ਰਿਹਾ। ਚਲੋ, ਬਾਏ ਦਾ ਵੇ, ਸਕੂਲ ਪਹੁੰਚ ਗਏ ਆ ਤੇ ਪੜ੍ਹਾਉਣੇ ਆ ਬੱਚਿਆਂ ਨੂੰ, ਆਪਦਾ ਕੰਮ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਸ਼ਾਮ ਨੂੰ। ਹਾਂਜੀ, ਡਿਊਟੀ ਦਾ ਟਾਈਮ ਹੋ ਚੱਲਿਆ ਖਤਮ, 3:30 ਹੋ ਗਏ ਆ ਤੇ ਆਪਾਂ ਸਕੂਲ ਚੋਂ ਹੋ ਗਏ ਆ ਫ੍ਰੀ ਤੇ ਹੁਣ ਪਾਉਣੇ ਆ ਇੱਥੋਂ ਚਾਲੇ। ਅੱਜ ਧੁੱਪ ਵਧੀਆ ਨਿਕਲੀ ਹੋਈ ਆ ਪੂਰੀ, ਜਿਵੇਂ ਕੱਲ੍ਹ 2-3 ਘੰਟੇ ਧੁੱਪ ਨਿਕਲੀ, ਅੱਜ ਵੀ ਉਵੇਂ ਨਿਕਲੀ ਹੋਈ ਆ। ਤੇ ਹੁਣ ਚੱਲਦੇ ਆ ਰਸਤੇ ਦੇ ਵਿੱਚੋਂ ਉਹੀ ਜਿਹੜਾ ਸਵੇਰੇ ਕੰਮ ਸਟਾਰਟ ਕੀਤਾ ਸੀ, ਉਹ ਵੀ ਪੂਰਾ ਕਰਨਾ। ਲਓ ਜੀ, ਦੁਬਾਰੇ ਆ ਗਏ ਆ ਆਟਾ ਚੱਕੀ ਤੇ। ਆਟਾ ਆਪਾਂ ਚੱਕ ਲਿਆਂਦਾ ਜੀ, ਗੱਡੀ ਦੇ ਵਿੱਚ ਪਿੱਛੇ ਪਿਆ। ਇਸ ਚੱਕੀ ਤੇ ਆਉਣ ਦਾ ਇਹ ਫਾਇਦਾ ਹੈ ਵੀ ਜੇ ਆਟਾ ਆਪਾਂ ਪਹਿਲਾਂ ਲੁਧਿਆਣਾ ਕੀਤਾ ਹੋਵੇ ਤਾਂ ਇਹ ਆਪੇ ਕਰ ਕੁਰ ਦਿੰਦੇ ਨੇ ਤੇ ਉਹਦੇ ਤੇ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਤਾਂ ਇਹ ਆਪੇ ਕਰਕੇ ਵਧੀਆ ਸਾਫ਼ ਸੁਥਰੀ ਕਣਕ ਕੱਢ ਕੇ ਫਿਰ ਇਹ ਪੀਂਹਦੇ ਨੇ। ਹਾਂਜੀ, ਆਪਾਂ ਹੋ ਗਏ ਹੁਣ ਘਰੇ। ਅੱਜ ਦੇ ਦੋ ਟਾਸਕ ਪੂਰੇ ਹੋ ਗਏ, ਡਿਊਟੀ, ਦੂਸਰਾ ਹੈਗਾ ਸੀਗਾ ਜਿਹੜਾ ਆਟਾ ਲੈ ਕੇ ਆਉਣਾ ਸੀ ਪਿਹਾ ਕੇ। ਦੋ ਟਾਸਕ ਆਪਾਂ ਕੰਪਲੀਟ ਕਰ ਲਏ। ਅੱਧਾ ਦਿਨ ਲਗਭਗ ਲੰਘ ਚੁੱਕਿਆ, ਅੱਧੇ ਤੋਂ ਜ਼ਿਆਦਾ ਹੀ ਲੰਘ ਗਿਆ। ਤੇ ਹੁਣ ਟਿਊਸ਼ਨ ਦੀ ਟਰਨ ਹੈ, ਹੁਣ ਟਿਊਸ਼ਨ ਲਗਾਉਣਾ। ਟਿਊਸ਼ਨ ਤੋਂ ਬਾਅਦ ਫਿਰ ਸ਼ਾਮ ਨੂੰ ਗੁਰੂ ਘਰ ਜਾ ਕੇ ਆਉਣਾ ਅੜੀਸਰ। ਟਿਊਸ਼ਨ ਆਪਾਂ ਪੜ੍ਹਾ ਦਿੱਤਾ, ਤੇ ਹੁਣ ਹੋ ਗਿਆ ਫ੍ਰੀ, ਹੁਣ ਜਾ ਰਹੇ ਹਾਂ ਅੜੀਸਰ ਮੱਥਾ ਟੇਕਣ ਵਾਸਤੇ। ਤੇ ਆ ਬਾਲਟੀ ਚੱਕ ਲਿਆ ਸੀ ਉਧਰਲੇ ਘਰੋਂ, ਧਾਰ ਚੋ ਕੇ ਹਟਿਆ ਤੇ ਬਸ ਦੁੱਧ ਨਾਲ ਲੈ ਕੇ ਜਾਣਾ। ਗੱਟੇ ਵਾਲੇ ਵੀ ਵਿੱਚ ਪਏ ਨੇ, ਇਹਨਾਂ ਨੂੰ ਆ ਕੇ ਕੱਢਾਂਗੇ। ਫਿਲਹਾਲ ਜਾ ਰਹੇ ਹਾਂ ਅੜੀਸਰ ਗੁਰੂ ਘਰ ਤੇ ਲੈ ਕੇ ਜਾ ਰਹੇ ਹਾਂ ਇਹ ਸਕੂਟੀ। ਦੁੱਧ ਪਵਾਇਆ ਹੋਇਆ ਕੇਨੀ ਦੇ ਵਿੱਚ, ਇਹ ਮੂਹਰੇ ਇੱਥੇ ਟੰਗ ਲਾਂਗੇ ਜਾਂ ਇੱਥੇ ਰੱਖ ਲਾਂਗੇ। ਚਲੋ ਫਿਰ ਜਲਦੀ ਚੱਲੀਏ। ਰਸਤੇ 'ਚ ਜਾ ਰਿਹਾ ਮੈਂ, ਠੰਡ ਪੂਰੀ ਫੁੱਲ ਹੈ ਮਿੱਤਰੋ। ਤੇ ਪੰਗਾ ਮੈਂ ਲੈ ਲਿਆ ਸਕੂਟੀ ਤੇ ਆਉਣ ਦਾ, ਕੁਲਫੀ ਨਾ ਜੰਮ ਜੇ ਮੇਰੀ ਜਾਂਦੇ ਜਾਂਦੇ ਦੀ। ਵੈਸੇ ਮੈਂ ਲੇਟ ਹੋ ਗਿਆ ਸੀ ਕਿਉਂਕਿ ਟਿਊਸ਼ਨ ਵਗੈਰਾ ਲਗਾਉਣੀ ਸੀ ਨਾ, ਤਾਂ ਕਰਕੇ। ਦੇਖਦੇ ਆ ਕੀ ਬਣਦਾ। ਧੁੰਦ ਤੇ ਠੰਡ ਪੂਰੀ ਤਰ੍ਹਾਂ ਵਧੀ ਜਾਂਦੀ ਆ, ਪਰ ਆਪਾਂ ਪੂਰੀ ਤਰ੍ਹਾਂ ਪੈਕ ਹੋ ਕੇ ਆਏ ਸੀ, ਇਸ ਲਈ ਬਚਤ ਆ। ਅੜੀਸਰ 1 ਕਿਲੋਮੀਟਰ। ਮੈਨੂੰ ਲੱਗਦਾ ਪਹੁੰਚਦੇ ਪਹੁੰਚਦੇ ਹਨੇਰਾ ਹੋ ਜਾਣਾ। ਆਉਂਦੇ ਹੋਏ ਨੂੰ ਖਤਰਨਾਕ ਕੰਮ ਜਿਹਾ ਹੋ ਜਾਣਾ, ਰਾਹ ਵੀ ਸੁੰਨਾ ਹੈ। ਆਹ ਇੱਕ ਵਿਚਕਾਰ ਸੜਕ ਦਾ ਟੋਟਾ ਹੈ ਜਿਹੜਾ ਹਲੇ ਤੱਕ ਬਣਿਆ ਨਹੀਂ, ਕਿਉਂਕਿ ਅੱਗੇ ਇੱਥੇ ਨਾ ਨਵੀਂ ਪੁਲੀ ਬਣਨ ਜਾ ਰਹੀ ਹੈ, ਤਾਂ ਕਰਕੇ ਇਹਦਾ ਕੰਮ ਰੁਕਿਆ ਹੋਇਆ। ਅਦਰਵਾਈਜ਼ ਸਾਡੇ ਪਿੰਡ ਤੋਂ ਲੈ ਕੇ ਹੰਡਿਆਏ ਤੱਕ ਵਧੀਆ ਰੋਡ ਬਣ ਗਿਆ ਪੂਰਾ ਚੌੜਾ। ਲੋ ਜੀ, ਆਲਮੋਸਟ ਆਪਾਂ ਪਹੁੰਚ ਚੁੱਕੇ ਹਾਂ। ਅੱਜ ਤੁਹਾਨੂੰ ਸ਼ਾਮ ਦਾ ਦ੍ਰਿਸ਼ ਦਿਖਾਵਾਂਗੇ ਗੁਰੂ ਘਰ ਦਾ, ਗੁਰਦੁਆਰਾ ਅੜੀਸਰ ਸਾਹਿਬ।
ਏਕੋ ਰੱਬ ਜਗ ਜੀਵਨ ਸਾਚਾ ਏਕੋ ਦਾਤਾ, ਗੁਰ ਸੇਵਾ ਤੇ ਸਭ ਸੇ ਵਡ ਭਾਗੀ ਜਿਨੀ ਏਕੋ ਜਾਤਾ, ਘਟ ਘਟ ਵਸ ਰਹਿਆ ਜਗ ਜੀਵਨ ਦਾਤਾ।
ਹਾਂਜੀ, ਗੁਰੂ ਘਰ ਦੇ ਵਿੱਚ ਨਾਲੇ ਮੈਂ ਥੋੜਾ ਕੁ ਟਾਈਮ ਹੀ ਰੁਕਿਆ। ਤੁਸੀਂ ਆਸੇ-ਪਾਸੇ ਹਨੇਰਾ ਚੈੱਕ ਕਰੋ ਕਿੰਨਾ ਜ਼ਿਆਦਾ ਹੈ। ਠੰਡ ਵੀ ਬਹੁਤ ਜ਼ਿਆਦਾ ਵੱਧ ਗਈ ਆ। ਬਾਏ ਦਾ ਵੇ, ਆਪਾਂ ਮੱਥਾ ਟੇਕ ਲਿਆ, ਪਾਠ ਸੁਣ ਲਿਆ ਤੇ ਹੁਣ ਚੱਲਦੇ ਆਂ ਘਰੇ। ਅਗਲੀ ਵੀਡੀਓ 'ਚ ਤੁਹਾਨੂੰ ਮਿਲਦੇ ਆਂ। Take care, bye bye.